ਫਾਜ਼ਿਲਕਾ ਦੇ ਪੈਡੀਵਾਲ ਟੈਲੀਕਾਮ ਤੇ ਬਜਾਜ ਫਾਈਨਾਂਸ ਦੇ ਤਹਿਤ ਜਾਅਲੀ ਆਧਾਰ ਕਾਰਡ ਅਤੇ PAN card ਬਣਾ ਕਰੀਬ 3 ਲੱਖ ਦੀ ਧੋਖਾਧੜੀ ਦਾ ਮਾਮਲਾ ਵੇਖਣ ਨੂੰ ਮਿਲਿਆ ਹੈ, ਜਿਸ ਵਿੱਚ ਪੁਲਿਸ ਨੇ ਇੱਕ ਔਰਤ ਸਮੇਤ ਤਿੰਨ ਜਣਿਆਂ ਖਿਲਾਫ ਮਾਮਲਾ ਦਰਜ ਕਰ ਲਿਆ। ਹਾਲਾਂਕਿ ਪੁਲਿਸ ਨੇ ਇਹਨਾਂ ਦੇ ਵਿੱਚੋਂ ਇੱਕ ਦੋਸ਼ੀ ਨੂੰ ਗ੍ਰਿਫਤਾਰ ਵੀ ਕਰ ਲਿਆ। ਦੱਸਿਆ ਜਾ ਰਿਹਾ ਹੈ ਕਿ ਮੁਲਜ਼ਮਾਂ ਨੇ ਜਾਅਲੀ ਆਧਾਰ ਕਾਰਡ ਅਤੇ PAN card ਦੀ ਵਰਤੋਂ ਕਰਕੇ ਬਜਾਜ ਫਾਈਨਾਂਸ ਤੋਂ ਆਈਫੋਨ, ਦੋ ਏਸੀ, ਇੱਕ ਫਰਿੱਜ ਖਰੀਦਿਆ ਸੀ।
ਸਾਨੂੰ ਜਿਹੜੇ ਇੱਥੇ ਹੈਗੇ ਸਮਿਤ ਪੈੜੀਵਾਲ ਨੇ, ਉਹ ਬਜਾਜ ਫਾਈਨਾਂਸ ਦਾ ਕੰਮ ਕਰਦੇ ਨੇ, ਉਹਨਾਂ ਦੀ ਆਪਣੀ ਸ਼ਾਪ ਹੈ। ਉਹਨਾਂ ਨਾਲ ਫਰਾਡ ਹੋ ਗਿਆ ਸੀਗਾ। ਉਹਨਾਂ ਨੇ ਸਾਨੂੰ ਕੰਪਲੇਂਟ ਦਿੱਤੀ ਸੀਗੀ, ਜਿਸ ਦੇ ਆਧਾਰ ਤੇ ਅਸੀਂ FIR ਦਰਜ ਕਰਕੇ ਤੇ ਅੱਗੇ ਤਫਤੀਸ਼ ਅਮਲ 'ਚ ਲਿਆਂਦੀ ਤੇ ਅਸੀਂ ਇੱਕ ਦੋਸ਼ੀ ਨੂੰ ਅਰੈਸਟ ਕਰਨ 'ਚ ਕਾਮਯਾਬ ਹੋ ਗਏ ਤੇ ਦੂਸਰੇ ਦੋਸ਼ੀਆਂ ਦੀ ਅਸੀਂ ਸ਼ਨਾਖਤ ਕਰ ਲਈ ਹੈ। ਮੁੱਢਲੀ ਤਫਤੀਸ਼ ਇੱਕ ਵਾਰੀ 3 ਕੁ ਲੱਖ ਦੇ ਕਰੀਬ ਠੱਗੀ ਹੈਗੀ ਹੈ ਤੇ ਜਿਹੜੀ ਮੰਨ ਵੀ ਚੁੱਕੇ ਨੇ 3 ਲੱਖ। ਤੇ ਇੱਕ ਨਾਮ ਆਪਾਂ ਐਡ ਕਰਾਂਗੇ ਤੇ ਹਜ਼ਾਰਾਂ ਹੀ ਉਸ ਨਾਂ ਦੇ PAN card ਆ ਜਾਣੇ ਆ। ਉਹਦਾ ਸਿਬਲ ਸਕੋਰ ਚੈੱਕ ਕਰਦੇ ਆ। ਜਿਹਦਾ ਆਧਾਰ ਕਾਰਡ ਦਾ ਸਿਬਲ ਸਕੋਰ 700 ਤੋਂ ਉੱਪਰ ਹੁੰਦਾ, ਉਹਦਾ ਲੋਨ ਬਜਾਜ ਸੈਂਕਸ਼ਨ ਕਰਦਾ। ਉਹ ਫਿਰ ਉਹ ਆਪਦੀ ਫੋਟੋ ਲਾ ਕੇ ਉਹਨੂੰ ਐਡਿਟ ਕਰਦੇ ਸੀਗੇ ਤੇ ਦੁਕਾਨਦਾਰ ਕੋਲ ਚੱਲ ਜਾਂਦੇ ਸੀ। ਦੁਕਾਨਦਾਰ ਉਹਦਾ ਸਿਬਲ ਸਕੋਰ ਚੈੱਕ ਕਰਨ ਦੇ ਨਾਲ ਬਜਾਜ ਕੰਪਨੀ ਜਿਹੜੀ ਹੈ ਉਹਨੂੰ ਕਰ ਦਿੰਦੀ ਫਾਈਨਾਂਸ। ਐਕਚੁਅਲੀ ਇਹ ਬੇਸਿਕਲੀ ਇਹ ਪਿੰਡਾਂ ਦੇ ਹੁੰਦੇ ਸੀਗੇ ਤੇ ਸ਼ਹਿਰ ਦੇ ਐਡਰੈਸ ਦਿੰਦੇ ਆ।
Bureau report, Ludhiana live.